ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਇਹਨਾਂ ਦਿਨਾਂ ਦੇ ਵਿੱਚ ਜੋੜ ਮੇਲ ਜਿਹੜਾ ਹੈ ਉਸ ਦੀਆਂ ਤਿਆਰੀਆਂ ਨੇ, ਸੰਗਤ ਆਉਂਦੀ ਹੈ, ਜਾਂਦੀ ਹੈ ਔਰ ਗੁਰੂ ਘਰ ਨਤਮਸਤਕ ਹੁੰਦੀ ਹੈ। ਦੂਰੋਂ ਦੂਰੋਂ ਸੰਗਤ ਵਾਸਤੇ ਰਸਤਿਆਂ ਦੇ ਵਿੱਚ ਲੰਗਰ ਦੇ ਇੰਤਜ਼ਾਮ ਕੀਤੇ ਗਏ ਨੇ। POSU-NAMA YouTube channel ਦੀ ਟੀਮ ਪਿੰਡ ਨੌ ਲੱਖਾ ਇਸ ਸਮੇਂ ਸੜਕ ਦੇ ਉੱਪਰ ਬੜੇ ਪਿਆਰ ਦੇ ਨਾਲ ਸੇਵਾਦਾਰਾਂ ਦੇ ਵੱਲੋਂ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ ਹੈ ਔਰ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਪ੍ਰਸ਼ਾਦੇ ਛਕ ਕੇ ਇਸ ਪਿੰਡ ਦੇ ਔਰ ਸੇਵਾਦਾਰਾਂ ਵੀਰਾਂ ਦੇ ਗੁਣ ਗਾਉਣ ਕਰ ਰਹੀ ਹੈ। ਔਰ ਦੱਸਿਆ ਜਾ ਰਿਹਾ, ਮੈਨੂੰ ਹੁਣ ਤੱਕ ਇਹ ਪਤਾ ਲੱਗਾ ਹੈ ਕਿ ਇੱਕ ਸੌ ਤੀਹ ਸਾਲਾਂ ਤੋਂ ਇਹ ਜਿਹੜਾ ਲੰਗਰ ਹੈ ਇਸ ਜਗ੍ਹਾ ਚੱਲ ਰਿਹਾ। ਮਤਲਬ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਸੌ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਵੀਹ ਰੁਪਏ ਦਾ ਲੰਗਰ ਦੀ ਸ਼ੁਰੂਆਤ ਕੀਤੀ ਸੀ, ਇਹ ਉਸੇ ਦਾ ਹੀ ਸਾਰਾ ਕੁਝ ਅਜੇ ਚੱਲ ਰਿਹਾ। ਮੇਰੇ ਨਾਲ ਜਥੇਦਾਰ ਜੀ ਜੁੜੇ ਨੇ। ਸਰ, ਨਾਮ ਕੀ ਹੈ ਤੁਹਾਡਾ?
ਰਜਿੰਦਰ ਸਿੰਘ ਹੈ ਜੀ।
ਰਜਿੰਦਰ ਜੀ, ਇਹ ਲੰਗਰ ਪ੍ਰਥਾ ਕਿੰਨੇ ਸਾਲਾਂ ਤੋਂ ਜੁੜੀ?
ਇਹ ਦਾਦੇ ਪੜਦਾਦੇ ਵੇਲੇ ਦੀ ਚੱਲਦੀ ਆ ਰਹੀ ਹੈ ਜੀ, ਬਹੁਤ ਦੇਰ ਤੋਂ ਚੱਲਦੀ ਆ ਰਹੀ ਹੈ।
ਆਹਾ, ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ ਸਾਰੇ ਲੰਗਰ ਦਾ ਫਿਰ?
ਇਹ ਪ- ਸਾਰੇ ਪਿੰਡ ਦੇ ਸਹਿਯੋਗ ਨਾਲ ਹੈ ਜੀ।
ਅੱਛਾ ਜੀ, ਮਤਲਬ ਜਿਸ ਦੇ ਕੋਲ ਜਿੰਨੀ ਸ਼ਰਧਾ ਹੁੰਦੀ ਉਨੀ।
ਹਾਂਜੀ, ਸੱਜਣ ਹਾਂਜੀ, ਉੱਨੀ ਸਾਡੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਦੇ ਪਿੰਡ ਬਾਹਰ ਵਿਦੇਸ਼ ਬੰਦੇ ਗਏ ਹੋਏ ਨੇ, ਉਹਨਾਂ ਦੇ ਸਹਾਰਾ ਹੋਈ ਜਾਂਦਾ
ਵੱਧ ਨਹੀਂ, ਉਹ ਤੋਂ ਵੱਧ ਦਿੰਦੇ ਨੇ।
ਐਨ
ਹੁਣ ਛੇ
ਜੀ ਐਨ ਆਰ I ਵੀਰਾਂ ਨੂੰ।
ਆਰ I ਵੀਰ ਜਿਹੜੇ ਨੇ।
ਛੇ ਛੇ ਦਿਨ ਚਲਾਉਣਾ ਸੌਖਾ ਨਹੀਂ ਹੈ,
ਜੀ ਜੀ,
ਪਹਿਲਾਂ ਤਿੰਨ ਦਿਨ ਚੱਲਦਾ ਸੀਗਾ,
ਜਿੰਨਾ ਕਹਿੰਦੇ ਉਹ ਤੋਂ ਵੱਧ ਦਿੰਦੇ ਨੇ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ,
ਅੱਛਾ, ਕਿਸ ਤਰ੍ਹਾਂ? ਹਾਂਜੀ,
ਵੱਧ ਚੜ ਕੇ ਦਿੰਦੇ ਸੀ ਸਭ ਤੋਂ ਇੱਕ ਦੂਜੇ ਤੋਂ ਵੱਧ ਚੜ ਕੇ। ਪਹਿਲਾਂ ਤਿੰਨ ਦਿਨ ਚੱਲਦਾ ਸੀ, ਫਿਰ ਚਾਰ ਦਿਨ ਚੱਲਿਆ, ਹੁਣ ਪੰਜ ਦਿਨ ਚੱਲਣਾ ਇਸ ਵਾਰ,
ਅੱਛਾ ਜੀ,
ਛੇ ਦਿਨ,
ਅੱਛਾ ਜੀ,
ਛੇ ਦਿਨ ਚੱਲਣਾ, ਛੇ ਦਿਨ ਚੱਲਣਾ ਇਸ ਵਾਰ।
ਅੱਜ ਛੇ ਦਿਨ, ਛੇ ਦਿਨ ਚੱਲੂ।
ਛੇ ਦਿਨ ਚੱਲੂਗਾ, ਮਤਲਬ ਅਠਾਈ ਤਰੀਕ ਸ਼ਾਮ ਤੱਕ ਚੱਲੇਗਾ।
ਹਾਂਜੀ ਹਾਂ, ਉਨੱਤੀ ਤੱਕ।
ਹਾਂਜੀ, ਉਨੱਤੀ, ਅੱਧਾ ਦਿਨ ਉਨੱਤੀ ਦਾ ਵੀ ਚੱਲਣਾ।
ਉਨੱਤੀ ਤੱਕ ਹੀ ਲਾ ਲਓ, ਉਨੱਤੀ ਤੱਕ ਹੀ ਚੱਲੇਗਾ।
ਹਾਂਜੀ,
ਹਾਂਜੀ ਹਾਂ,
ਅੱਛਾ, ਕਿਸ ਤਰ੍ਹਾਂ ਵੀ ਸਾਰਾ ਇੰਤਜ਼ਾਮ ਕਰਦੇ ਹੋ ਵੀਰ ਜੀ ਤੁਸੀਂ? ਇਹ ਸਬਜ਼ੀਆਂ ਸਵੇਰੇ ਜਾ ਕੇ ਲੈ ਕੇ ਆਉਂਦੇ ਹੋ, ਸਾਰਾ ਕੁਝ?
ਨਾ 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 ਨਾ,
ਇਹ ਪਹਿਲਾਂ ਹੀ ਆ ਜਾਂਦੇ, ਇੱਕ ਦਿਨ ਪਹਿਲਾਂ ਸਾਰਾ ਸਮਾਨ ਆ ਇਹ।
ਅੱਛਾ ਜੀ, ਮਤਲਬ ਕੱਲ ਦੇ ਸਮਾਨ ਦੀ ਅੱਜ ਤਿਆਰੀ ਹੋ ਚੁੱਕੀ ਹੈ।
ਹਰ ਇੱਕ ਬੰਦਾ ਆਪਣੀ ਡਿਊਟੀ ਆਪਣੀ ਤਨ। ਹਾਂਜੀ ਹਾਂਜੀ, ਕਲਰ
ਹਾਂਜੀ ਹਾਂ,
ਅੱਛਾ ਜੀ,
ਜੱਜ ਤਿਆਰੀ ਹੋ ਗਈ।
ਕਰ ਰਹੇ ਹਾਂ,
ਜੀ ਜੀ,
ਆਪਣੀ ਤਨਦੇਹੀ ਨਾਲ ਹਰੇਕ ਬੰਦਾ ਆਪਣੀ ਸਹਿਯੋਗ ਨਾਲ ਪੂਰਾ ਪੂਰਾ ਕੰਮ ਕਰਦਾ।
ਵਾਹ ਜੀ ਵਾਹ। ਅੱਛਾ, ਕਿਸ ਤਰ੍ਹਾਂ ਮਤਲਬ ਪ੍ਰਸ਼ਾਦੇ ਦੇ ਵਿੱਚ ਹਰ ਰੋਜ਼ ਸਬਜ਼ੀ, ਪ੍ਰਸ਼ਾਦਾ, ਸਬਜ਼ੀ ਜਾਂ ਵਿੱਚ ਵਿੱਚ ਕੁਛ ਨਾ ਕੁਛ ਚਾਵਲ ਵੀ ਹੋ ਜਾਂਦੇ ਆ?
ਬਣਦਾ ਹੈ।
ਦਾਲ, ਚੌਲ, ਸਬਜ਼ੀ, ਰੋਟੀ, ਤਿੰਨ ਚੀਜ਼ਾਂ ਚੱਲਦੀਆਂ।
ਅੱਛਾ ਜੀ, ਅੱਛਾ, ਸਵੇਰੇ ਟਾਈਮ ਔਰ ਚੌਵੀ ਘੰਟੇ ਚਾਹ ਜਿਹੜੀ ਉਹ ਚੱਲਦੀ ਰਹਿੰਦੀ ਹੈ।
ਚਾਰ ਦਿਨ ਚੌਵੀ ਘੰਟੇ ਲੰਗਰ ਚੱਲਦਾ ਜਿਸ ਟਾਈਮ ਇਹ। ਰਾਤ ਨੂੰ ਬਾਰਾਂ ਵਜੇ ਆ ਕੇ ਸੰਗਤ
ਅੱਛਾ ਜੀ,
ਬੰਦ
ਪ੍ਰਸ਼ਾਦਾ ਛਕਦੀ ਆ।
ਲੰਗਰ ਸਾਦਾ ਜੀ ਸਾਡਾ ਦਾਲ ਪ੍ਰਸ਼ਾਦੇ ਦਾ, ਦਾਲ ਪ੍ਰਸ਼ਾਦੇ ਦਾ ਲੰਗਰ ਹੈ ਜੀ।
ਅੱਛਾ, ਦਾਲ ਪ੍ਰਸ਼ਾਦਾ, ਵਾਹ ਜੀ ਵਾਹ,
ਤੇ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਇੱਧਰ ਨੂੰ ਵੀ ਕੈਮਰਾ ਘੁਮਾਇਓ।
ਬਿਲਕੁਲ ਦਿਖਾਵਾਂਗੇ, ਦਿਖਾਵਾਂਗੇ।
ਉੱਧਰ ਬੀਬੀਆਂ ਨੇ ਜੀ, ਸਵੇਰ ਤੋਂ ਸ਼ਾਮ ਤੱਕ ਪ੍ਰਸ਼ਾਦੇ ਦੀ ਸੇਵਾ ਕਰਦੀਆਂ ਨੇ। ਸਾਡੇ ਸਾਰਾ ਨਗਰ ਮਿਲ ਕੇ ਸੇਵਾ ਕਰਦਾ ਜੀ।
ਹਾਂ, ਅੱਛਾ, ਕਿਸ ਤਰ੍ਹਾਂ ਤੁਸੀਂ ਡਿਊਟੀਆਂ ਦਾ ਇੰਤਜ਼ਾਮ ਫਿਰ ਕਿਸ ਤਰ੍ਹਾਂ ਕਰਦੇ ਹੋ?
ਰਾਤ
ਕਿੰਨੇ ਵੀਰ ਸਵੇਰੇ ਆਉਂਦੇ ਨੇ, ਫਿਰ ਰਾਤ ਨੂੰ ਫਿਰ ਉਹ ਰੈਸਟ ਕਰਦੇ ਨੇ?
ਇੱਕ ਮੈਂ ਮੇਨ ਗੱਲ ਦੱਸਣੀ ਚਾਹੂੰਗਾ ਜੀ, ਅੱਜ ਤੱਕ ਸਾਡੇ ਪਿੰਡ ਕਦੇ ਕੋਈ ਕੁੱਕ ਜਾਂ ਕੋਈ ਬਾਹਰੋਂ ਬਣਾਉਣੇ ਵਾਲਾ ਨਹੀਂ ਆਇਆ ਜੀ ਸਬਜ਼ੀ।
ਔਰ ਅੱਛਾ,
ਹਾਂ ਜੀ, ਪਿੰਡ ਦੇ ਹੀ ਆ। ਤੇ ਆਹ ਸਾਡੇ ਬਾਬਾ ਜੀ ਮੇਨ ਨੇ ਜੀ, ਜਿਹੜੇ ਮੂਹਰੇ ਹੋ ਕੇ ਇਹ ਲੰਗਰ ਦੀ ਸੇਵਾ ਬਣਾਉਣ ਦੀ ਸੇਵਾ ਨਿਭਾ ਰਹੇ ਨੇ।
ਹਾਂ ਹਾਂ ਹਾਂ, ਸੇਵਾ ਨਿਭਾਉਂਦੇ ਨੇ।
ਨਾਲ ਨੌਜਵਾਨ ਨੇ ਜੀ ਤਿਆਰ ਕਰਾਉਣ ਵਾਸਤੇ ਜੀ, ਸਬਜ਼ੀ ਕੱਟਣ ਦੇ ਜੀ।
ਹਾਂ ਹਾਂ ਹਾਂ, ਜੀ, ਵਾਹ ਜੀ,
ਤੇ ਇੱਧਰ ਸਾਰੇ ਪਿੰਡ ਦੇ ਨੌਜਵਾਨ ਲੱਗੇ ਹੋਏ ਨੇ ਜੀ, ਪਿੰਡ ਦੇ
ਪਿੰਡ ਦੇ ਨੇ, ਮਤਲਬ ਬਾਹਰੋਂ ਕੁੱਕ, ਪ੍ਰੋਫੈਸ਼ਨਲੀ ਕੁੱਕ ਕੋਈ ਨਹੀਂ।
ਨਾ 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 ਨਾ,
ਕੋਈ ਵੀ ਨਹੀਂ ਆਉਂਦਾ ਜੀ। ਹੁਣ ਤੱਕ ਸਾਡੇ ਦਾਦੇ ਪੜਦਾਦੇ ਵੀ ਦੱਸ ਰਹੇ ਨੇ ਵੀ ਸਾਡੀ ਵੀ ਸੋਝੀ ਤੋਂ ਪਹਿਲਾਂ ਦਾ ਲੰਗਰ ਹੈ ਜੀ।
ਓ ਮਾਈ, ਵਾਹ ਜੀ
ਹੁਣ ਤੱਕ ਸਾਰੇ ਨੇ ਮਤਲਬ ਪਿੰਡ ਦੇ ਆਪੇ ਤਿਆਰ ਕਰ ਰਹੇ ਨੇ ਜੀ।
ਵਾਹ ਜੀ ਵਾਹ
ਹਾਂ,
ਕਦੇ ਬਾਹਰੋਂ ਨਹੀਂ ਲੈਂਦਾ, ਕਦੇ ਵੀ ਨਹੀਂ ਲੈਂਦਾ ਹੈਗਾ।
ਜੀ। ਅੱਛਾ ਅੱਛਾ, ਇਹ ਮਤਲਬ ਦੇਖੋ ਇੱਕ ਸਮਾਂ ਸੀ ਵੀਰ ਜੀ, ਤੁਸੀਂ ਵੀ ਦੇਖਿਆ ਹੋਣਾ, ਆਪਾਂ ਬਹੁਤ ਗ- ਗਲਤੀਆਂ ਦੇ ਪੁਤਲੇ ਆ, ਜਲੇਬੀਆਂ ਦਾ ਲੰਗਰ, ਡੈਕ ਵੱਜਦੇ ਹੁੰਦੇ ਸੀਗੇ, ਤੁਸੀਂ ਦੇਖਿਆ ਹੋਵੇਗਾ।
ਨਾ ਨਾ, ਦੇਖਿਆ ਜੀ।
ਕਿੰਨਾ ਚੰਗਾ ਹੈ ਕਿ ਹੁਣ ਉਸ ਚੀਜ਼ ਦੀ ਮਨਾਹੀ ਹੋ ਚੁੱਕੀ ਹੈ, ਕਿਉਂਕਿ ਸ਼ਹੀਦੀ ਦਿਹਾੜਾ ਹੈ
ਮੈਂ ਤੁਹਾਨੂੰ ਦੱਸਦਾ ਜੀ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ ਹੈ ਜੀ।
ਜੀ।
ਇਹ ਜਿਹੜਾ ਲੱਚਰਪੂਣਾ ਜੀ, ਚਿੱਤਰਹਾਰ ਲੱਗਦੇ ਸੀ ਜੀ, ਉੱਥੇ ਸਰਕਸਾਂ ਲੱਗਦੀਆਂ ਸੀ, ਬਹੁਤ ਕੁਝ ਲੱਗਦਾ ਸੀ, ਉਹਨਾਂ ਨੇ ਬੰਦ ਕਰਾਏ ਜੀ ਤੇ ਉਹਨਾਂ ਨੇ ਕਾਨਫਰੰਸਾਂ ਬੰਦ ਕਰਾਈਆਂ ਜੀ।
ਹਾਂ ਜੀ। ਔਰ ਮੈਂ ਕਹਿੰਦਾ ਕਿ ਸੰਗਤ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਸੰਗਤ ਦਾ ਵੀ ਯੋਗਦਾਨ ਹੈ ਜੀ। ਤੇ ਹੁਣ ਅੱਜ ਜਿਵੇਂ ਨੌਜਵਾਨ ਗਏ ਨੇ ਜੀ ਅੱਜ ਸਵੇਰੇ, ਕਹਿੰਦੇ ਬੜੀ ਵਧੀਆ ਸ਼ਾਂਤੀ, ਕਿਸੇ ਨੇ ਲੰਗਰਾਂ ਦੇ ਬਾਹਰ ਸਪੀਕਰ ਤੱਕ ਨਹੀਂ ਲਾਇਆ ਵਾ। ਪਹਿਲਾਂ ਇਹ ਬੜਾ ਕੁਛ ਤਾ ਜੀ।
ਬਿਲਕੁਲ ਬਿਲਕੁਲ।
ਹਾਂਜੀ
ਇੱਕ ਸਾਡੇ ਪਿੰਡ ਹੋਰ ਜਗ੍ਹਾ ਹੈ, ਸਾਡੇ ਪਿੰਡ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ।
ਇਤਿਹਾਸਿਕ ਗੁਰੂ।
ਹਾਂਜੀ ਹਾਂ ਹਾਂ।
ਅੱਛਾ, ਇਹ ਪਿੰਡ ਇਤਿਹਾਸਿਕ ਪਿੰਡ ਹੈ, ਪਰ ਇਹ ਤੁਸੀਂ ਕਿਤੇ ਬੋਰਡ ਦੇ ਉੱਪਰ
ਇਤਿਹਾਸਕ ਹੈ ਜੀ ਇੱਥੇ
ਇੱਥੇ ਜੀ ਮਾਤਾ ਗੁਜਰੀ ਵੀ ਆਈ ਵੀ ਆ, ਸਤੀ ਸਿੰਘ ਮਤੀ ਸਿੰਘ ਵੀ ਆਏ ਨੇ, ਮਾਤਾ ਗੁਰੂ ਤੇਗ ਬਹਾਦਰ ਦੀ ਮਾਤਾ ਵੀ ਆਈ ਵੀ ਇੱਥੇ।
ਇਹ ਤਾਂ ਮਾਤਾ ਗੁਜਰ ਕੌਰ ਤੇ ਗੁਰੂ ਤੇਗ ਬਹਾਦਰ ਜੀ।
ਨੌ ਲੱਖਾ ਪਿੰਡ ਦੇ ਵਿੱਚ।
ਹਾਂਜੀ, ਨੌ
ਹਾਂਜੀ ਹਾਂ।
ਨੌ ਲੱਖਾ ਪਿੰਡਾਂ ਜੀ ਦਾ ਨੌ ਗੁਰੂ ਤੇਗ ਬਹਾਦਰ ਸਾਹਿਬ ਰੱਖ ਕੇ ਗਏ ਨੇ, ਨੌ ਲੱਖੇ ਪਿੰਡ ਦਾ ਨੌ ਨੌ
ਇਹ ਇਹ ਨੌ ਲੱਖੇ ਦਾ
ਅੱਛਾ ਜੀ,
ਲੱਖਾ ਜੀ। ਹਾਂਜੀ, ਉਹ ਉਹਨਾਂ ਨੇ ਉਹਨਾਂ ਦੇ
ਖੜਾ
ਇਹ ਲੱਖੀ ਸ਼ਾਹ ਬੰਜਾਰਾ ਉਸ।
ਨਾਲ
ਉਹ ਲੱਖੀ ਸ਼ਾਹ ਬੰਜਾਰਾ ਨਹੀਂ ਜੀ, ਇਹ ਲੱਖੀ ਸ਼ਾਹ ਬੰਜਾਰਾ ਨਾ
ਹਾਂ,
ਹੋਰ ਤਾਂ
ਵਪਾਰ ਕਰਦਾ ਸੀ ਛੋਟਾ ਮੋਟਾ ਬਲਦਾਂ ਦਾ, ਉਹਦਾ ਬਲਦ ਗਵਾਚ ਗਏ ਸੀ।
ਅੱਛਾ ਜੀ, ਹਾਂ ਹਾਂ ਜੀ,
ਉਹਨੇ ਸੁੱਖ ਸੁੱਖੀ ਸੀ ਵੀ ਮੇਰੇ ਬਲਦ ਜੇ ਲੱਭ ਜਾਣ ਮੈਂ ਨੌ ਲੱਖ ਟਕੇ ਦਊਂਗਾ, ਨੌ ਨਾ ਨੌ ਲੱਖ ਟਕੇ ਦਊਂਗਾ।
ਨਾ ਨੌ ਟਕੇ।
ਹਾਂ
ਉਹਨੇ ਸੁੱਖ ਸੁੱਖੀ ਸੀ, ਉਹ ਸੁੱਖ ਸੁੱਖ ਕੇ ਇੱਥੇ ਆ ਗਿਆ।
ਜੀ
ਜਦੋਂ ਭੇਟ ਲੱਗਿਆ ਨਾ ਕਰਨ, ਉਹ ਕਹਿੰਦੇ ਵੀ ਸੁੱਖੇ ਤਾਂ ਤੂੰ ਨੌ ਲੱਖ ਟਕੇ ਸੀ, ਵੀ ਤੂੰ, ਉਹ ਕਹਿੰਦਾ ਮੇਰੇ ਕੋਲ ਹੁਣ ਨੌ ਟਕੇ ਨੇ, ਵੀ ਮੈਂ ਨੌ ਲੱਖ ਨੌ ਲੱਖ ਟਕੇ ਜਦੋਂ ਹੋਣਗੇ ਉਦੋਂ ਨੌ ਲੱਖ ਟਕੇ ਦੇ ਦੂੰਗਾ।
ਜੀ, ਹਾਂ, ਅੱਛਾ, ਹਾਂ ਜੀ,
ਗੁਰੂ ਸਾਹਿਬ ਨੇ ਕਿਹਾ ਸੀ ਵੀ ਤੇਰੇ ਨੌ ਟਕੇ ਹੀ ਨੌ ਲੱਖ ਵਰਗੇ ਨੇ, ਇਸ ਤੋਂ ਪਿੰਡ ਦਾ ਨਾਂ ਨੌ ਲੱਖਾ ਪੈ ਗਿਆ।
ਵਾਹ ਜੀ ਵਾਹ। ਮੈਂ ਮੈਂ ਕੁਝ ਵੀਰਾਂ ਨਾਲ ਗੱਲਬਾਤ ਵੀ ਕਰਦੇ ਆ ਰਹੇ ਹਾਂ। ਲੋਕ ਬੜੇ ਖੁਸ਼ ਨੇ ਕਿ ਸੰਗਤ ਦੇ ਇੱਕ ਖੁੱਲੀ ਜਗ੍ਹਾ ਦੇ ਵਿੱਚ ਲੰਗਰ ਲੱਗਾ ਹੋਇਆ, ਜਿੱਥੇ ਗੱਡੀ ਵੀ ਪਾਰਕ ਹੋ ਸਕਦੀ ਹੈ। ਔਰ ਫਿਰ ਤੁਸੀਂ ਇੱਥੇ ਕੋਈ ਵੀਰਾਂ ਦਾ, ਸੇਵਾਦਾਰਾਂ ਦਾ ਇੰਤਜ਼ਾਮ ਵੀ ਕੀਤਾ ਹੈ ਕੰਟਰੋਲ ਟ੍ਰੈਫਿਕ ਕਰਨ ਵਾਸਤੇ?
ਹਾਂਜੀ, ਸਾਰਿਆਂ ਨੂੰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ ਇੱਕ ਮੇਨ ਗੱਲ, ਸਾਡਾ ਕੋਈ ਵੀ ਵੀਰ ਰੋਡ ਤੇ ਨਹੀਂ ਜਾਂਦਾ ਜੀ।
ਰੋਡ ਤੇ ਨਹੀਂ ਜਾਂਦਾ ਹੈਗਾ, ਪੂਰੇ ਆਪਣੇ ਆਪ ਖੜਦੇ ਨੇ,
ਹਾਂ, ਰੋਕ ਰੋਕ ਕੇ ਜਿੱਦਾਂ ਕਰਦੇ ਹੋ।
ਤੇ ਆ ਸਾਰੇ ਇੱਧਰ ਬਹੁਤ ਦੂਰ ਤੱਕ ਜਗ੍ਹਾ ਸਵਾਰੀ ਵੀ ਹੈ ਜੀ, ਸਾਈਡ ਤੇ ਲਾਉਣੇ, ਪੰਗਤ ਵਿੱਚ ਬਹਿ ਕੇ ਲੰਗਰ ਛਕਦੇ ਨੇ ਜੀ। ਤੇ ਉਸ ਤੋਂ ਬਾਅਦ ਜੀ ਬਹੁਤ ਦੂਰੋਂ ਸੰਗਤ ਚੱਲ ਕੇ ਆਉਂਦੀ, ਬਠਿੰਡੇ ਤੱਕ ਦੇ ਨੂੰ ਸਾਡੇ ਲੰਗਰ ਦਾ ਪਤਾ, ਉਹ ਆ ਕੇ ਪਹਿਲਾਂ ਹੀ ਕਹਿਣਗੇ ਦਾਲ ਬਣੀ ਵੀ ਆ, ਦਾਲ ਬਹੁਤ ਮਸ਼ਹੂਰ ਹੈ ਜੀ ਲੰਗਰ ਦੀ।
ਅੱਛਾ ਜੀ,
ਆਹ ਦੇਖੋ ਤਾਂਬੇ ਦੇ ਬਰਤਨ ਨੇ ਜੀ, ਬੜੇ
ਖਾ ਕੇ ਖਾ ਕੇ ਦੇਖਿਓ।
ਵਾਹ ਜੀ, ਪੁਰਾਣੇ ਪੁਰਾਣੇ ਤਾਂਬੇ ਜੀ ਬਣਦੀ ਜੀ।
ਦੇਗੇ ਤਾਂਬੇ ਦੇ ਨੇ। ਹਾਂ ਜੀ ਹਾਂ, ਪੰਜਾਹ ਪੰਜਾਹ ਸਾਲ ਦੇ ਤਾਂਬੇ ਨੇ, ਦੇਗੇ ਨੇ ਜੀ, ਉਹਨਾਂ ਵਿੱਚ ਦਾਲ ਬਣਦੀ ਆ ਜੀ।
ਅੱਛਾ ਵੀਰ ਜੀ, ਇੱਕ ਗੱਲ ਹੋ ਰਿਹਾ ਕਿ ਕਈ ਵਾਰੀ ਸੰਗਤ ਕੋਈ ਬਿਮਾਰ ਠਮਾਰ ਹੋ ਜਾਂਦੀ ਹੈ, ਕੋਈ ਮੈਡੀਸਨ ਦਾ ਵੀ ਇੰਤਜ਼ਾਮ ਕੀਤਾ ਹੋਇਆ, ਕੋਈ ਡਾਕਟਰੀ ਦਾ ਵੀ? ਕਿਉਂਕਿ ਸੰਗਤ ਦੇ ਵਿੱਚ ਕਈ ਵਾਰੀ ਬਜ਼ੁਰਗ, ਕਿਸੇ ਦਾ ਬੀਪੀ ਅਪ ਹੋ ਗਿਆ, ਡਾਊਨ ਹੋ ਗਿਆ, ਕੁਝ ਇਹੋ ਜਿਹਾ ਵੀ ਇੰਤਜ਼ਾਮ ਜੇ ਹੈ ਨਹੀਂ ਤੇ ਕੀ ਹੋਣ?
ਗੁਰੂ ਸਾਹਿਬ ਦੀ ਕਿਰਪਾ ਜੀ, ਇਹੋ ਜਿਹਾ ਕਦੇ
ਨਹੀਂ, ਫਿਰ ਵੀ ਫਿਰ ਵੀ ਵਕਤ ਦਾ ਪਤਾ ਨਹੀਂ ਹੁੰਦਾ ਹੈ ਨਾ।
ਹੋਇਆ ਹੀ ਨਹੀਂ ਜੀ, ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਲੋੜ ਪਈ ਨਹੀਂ ਜੀ ਹੁਣ ਤੱਕ।
ਨਹੀਂ ਜੀ, ਲੋੜ ਤਾਂ ਅੱਜ ਤੱਕ ਇਹੋ ਜਿਹੀ ਕਦੇ ਪਈ ਨਹੀਂ ਹੈ ਜੀ।
ਹਾਂ,
ਜੇ ਕੋਈ ਸੰਗਤ ਥੱਕੀ ਹਾਰੀ ਹੈ ਕੁਝ ਵੀ, ਉਰੇ ਆਰਾਮ ਘੜੀ ਕਰ ਲੈਂਦੇ ਨੇ।
ਆਰਾਮ ਕਰ ਸਕਦੇ ਆ, ਆਰਾਮ ਕਰ ਸਕਦੇ ਆ।
ਹਾਂ ਜੀ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਪਿੰਡ ਨੌ ਲੱਖਾਂ ਦੇ ਵਿੱਚ POSU-NAMA YouTube channel ਦੀ ਟੀਮ ਅੱਜ ਪਹੁੰਚੀ ਹੈ ਔਰ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਇਸ ਪਿੰਡ ਦੇ ਵਿੱਚ ਨੌਵੀਂ ਪਾਤਸ਼ਾਹੀ ਸਤਿਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਆ ਉਹ ਚਰਨ ਪਏ ਨੇ। ਮਾਤਾ ਗੁਜਰ ਕੌਰ ਜੀ ਵੀ ਇੱਥੇ ਆਏ ਨੇ ਔਰ ਪਿੰਡ ਦੇ ਲੋਕ ਦੇਖੋ ਕਿੰਨੀ ਸ਼ਰਧਾ ਹੈ। ਮੈਂ ਦੇਖ ਰਿਹਾ ਕਿ ਕਿੰਨੀ ਸ਼ਰਧਾ ਦੇ ਨਾਲ ਜਿੱਥੇ ਵੀਰਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ, ਉੱਥੇ ਭੈਣਾਂ ਵੱਲੋਂ ਵੀ ਲੰਗਰ ਪਕਾਇਆ ਜਾਂਦਾ। ਮੈਂ ਉਹ ਵੀ ਦਿਖਾਵਾਂਗਾ ਤੁਹਾਨੂੰ। ਪਰ ਵੱਡੀ ਗੱਲ ਹੈ ਕਿ ਦਾਦਿਆਂ ਪੜਦਾਦਿਆਂ ਪੜਦਾਦਿਆਂ ਤੋਂ ਪਹਿਲਾਂ ਇਹ ਜਿਹੜੀ ਸੇਵਾ ਇਸ ਪਿੰਡ ਦੇ ਵਿੱਚ ਚੱਲ ਰਹੀ ਹੈ ਔਰ ਨੌਜਵਾਨ ਪੀੜ੍ਹੀ ਲਈ ਇੱਕ ਬਹੁਤ ਵੱਡਾ ਸੰਦੇਸ਼ ਹੈ। ਔਰ ਵੈਸੇ ਵੀ ਤੁਸੀਂ ਦੇਖੋ ਕਿ ਨੌਜਵਾਨ ਪੀੜ੍ਹੀ ਪੂਰੀ ਤਰ੍ਹਾਂ ਨਾਲ ਆ। ਹੋਰ ਕੀ ਕਹਿਣਾ ਚਾਹੁੰਦੇ ਹੋ ਜਥੇਦਾਰ ਜੀ?
ਬਾਅਦ ਜੀ ਹੁਣ ਹੋ ਗਿਆ ਸਾਰਾ।
ਹੋਰ ਭਾਈ ਜਿਹੜੇ ਦਰਖਤ ਥੱਲੇ ਗੁਰੂ ਸਾਹਿਬ
ਹੋਰ ਕੁਝ?
ਅ
ਬੈਠੇ ਨੇ, ਉਹ ਖੜਾ ਹੈ ਜੇ।
ਅੱਛਾ ਜੀ
ਹਾਂਜੀ, ਖਿਰਨੀ ਦੇਖ ਸਕਦੇ ਹੋ ਜਾ ਕੇ,
ਫਿਰ ਨਹੀਂ ਆ।
ਜੀ।
ਖੜੀ ਆ।
ਪੁਰਾਤਨ ਦਰਖਤ
ਅੱਛਾ, ਕਾਹਦਾ ਦਰਖਤ?
ਖਿਰਨੀ ਕਹਿੰਦੇ ਜਿਹਨੂੰ,
ਖਿਰਨੀ ਮਤਲਬ?
ਨਹੀਂ ਫਲ ਲੱਗਦਾ ਉਹਨੂੰ ਬਹੁਤ।
ਖਿਰਨੀ ਇਹ ਪੁਰਾਤਨ ਦਰਖਤ ਹੈ ਜੀ।
ਅੱਛਾ,
ਇੰਨੇ ਨਹੀਂ ਲੱਗਦੀ ਆ ਉਹਨੂੰ, ਬਹੁਤ ਮਿੱਠੀ ਹੁੰਦੀ ਹੈ।
ਇਹ ਜਿੱਥੇ ਮਤਲਬ ਪੂਰੇ ਇਤਿਹਾਸਿਕ ਜਗ੍ਹਾ ਨੇ ਦੋ ਤਿੰਨ ਸਾਡੇ ਏਰੀਆ 'ਚ, ਉੱਥੇ ਉੱਥੇ ਪਾਈਆਂ ਜਾਂਦੀਆਂ, ਜਿਵੇਂ ਲੰਗ ਗੁਰਦੁਆਰਾ ਸਾਹਿਬ ਆ ਜੀ, ਉੱਥੇ ਜੀ ਖਿਰਨੀ।
ਹਾਂਜੀ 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 ਹਾਂਜੀ
ਤੇ ਹਾਂ ਜੀ, ਹੋਰ ਤਾਂ ਕਿਤੇ ਨਵਾਂ ਦਰਖਤ ਤਾਂ ਕਿਤੇ ਦੇਖਿਆ ਨਹੀਂ ਜੀ ਇਹ।
ਜੀ ਜੀ ਜੀ,
ਉਹਨੂੰ ਖਿਰਨੀ ਕਹਿੰਦੇ ਆ ਜੀ, ਜੂਨ ਜੁਲਾਈ 'ਚ ਉਹਦਾ ਫਲ ਲੱਗਦਾ ਜੀ।
ਫਲ ਲੱਗਦਾ।
ਹਾਂ ਜੀ।
ਤੁਹਾਡਾ ਨਾਮ ਕੀ ਵੀਰ ਜੀ?
ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਪਰਵਿੰਦਰ ਸਿੰਘ ਜੀ ਨੇ ਬਹੁਤ ਡਿਟੇਲ ਚ, ਵੀਰਾਂ ਨੇ, ਮੇਰੇ ਵੀਰ ਇਧਰੋਂ, ਵੀਰ ਜਥੇਦਾਰ ਜੀ ਇਧਰੋਂ, ਸਾਰੇ ਵੀਰਾਂ ਨੇ ਬੜੀ ਡਿਟੇਲ ਚ ਦੇਖਿਆ। ਹੁਣ ਅਸੀਂ ਤੁਹਾਨੂੰ ਉਸ ਜਗ੍ਹਾ, ਕਹਿੰਦੇ ਮਾਈਆਂ ਰੱਬ ਰਜਾਈਆਂ, ਔਰ ਮਾਈਆਂ ਜਿੱਥੇ ਭੈਣਾਂ ਵੱਲੋਂ ਲੰਗਰ ਤਿਆਰ ਕੀਤਾ ਜਾਂਦਾ ਸੰਗਤ ਵਾਸਤੇ, ਉਹਨਾਂ ਦੇ ਵੀ ਇੱਕ ਅਲੱਗ ਤਰ੍ਹਾਂ ਦੀ ਸੇਵਾ ਹੈ। ਸਵੇਰੇ ਆਉਣਾ, ਪ੍ਰਸ਼ਾਦੇ ਤਿਆਰ ਕਰਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਸੋ ਦੇਖੋ, ਇਸ ਸਮੇਂ ਸੰਗਤ ਦੇ ਵੱਲੋਂ ਬਕਾਇਦਾ ਤੌਰ ਤੇ ਬਰਤਨਾਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਉਹ ਬਰਤਨ ਹੈ ਜਿਹੜੇ ਕਿ ਸੰਗਤ ਜਿਸ ਜਿਨ੍ਹਾਂ ਬਰਤਨਾਂ ਦੇ ਵਿੱਚ ਲੰਗਰ ਛਕਦੀ ਹੈ ਔਰ ਲੰਗਰ ਛਕਣ ਤੋਂ ਬਾਅਦ ਉਹਨਾਂ ਨੂੰ ਸਾਫ਼ ਕੀਤਾ ਜਾਂਦਾ, ਧੋਇਆ ਜਾਂਦਾ ਹੈ। ਔਰ ਬੜੀ ਸ਼ਰਧਾ, ਇਹ ਪਿਆਰ ਹੈ, ਇਹ ਸੰਗਤ ਦਾ ਸੰਗਤ ਦੇ ਪ੍ਰਤੀ ਪਿਆਰ ਹੈ ਔਰ ਇਹ ਇਹ ਵੀ ਅਮੁੱਲ ਸੇਵਾ ਹੈ। ਇਹਨਾਂ ਦਾ ਇੱਕ ਅਲੱਗ ਜਥਾ ਹੈ ਔਰ ਆਪਣੇ ਜਥੇ ਵੱਲੋਂ ਬਕਾਇਦਾ ਤੌਰ ਤੇ ਸੇਵਾ 'ਚ ਲੱਗੇ ਹੋਏ ਨੇ। ਸਬਜ਼ੀ ਕੱਟੀ ਜਾ ਰਹੀ ਹੈ, ਜਿਵੇਂ ਵੀਰ ਜੀ ਨੇ ਦੱਸਿਆ ਨਾ ਵੀ ਇੱਕ ਦਿਨ ਪਹਿਲਾਂ ਹੀ ਇੰਤਜ਼ਾਮ ਕਰ ਲਈਦਾ। ਹੁਣ ਮਤਲਬ ਇਹ ਸ਼ਾਮ ਦਾ ਇੰਤਜ਼ਾਮ ਹੈ ਜਾਂ ਸਵੇਰ ਦਾ ਹੈ, ਇਹ ਲੋਕ ਜਾਣਦੇ ਨੇ। ਪਰ ਦੇਖੋ ਜਿੱਥੇ ਗਾਜਰਾਂ ਹੈ, ਆਲੂ ਹੈ, ਮਟਰ ਹੈ, ਇਹ ਸਾਰੇ ਕੁਝ ਸੰਗਤ ਦੇ ਉਪਰਾਲੇ, ਸੰਗਤ ਵੱਲੋਂ ਉਪਰਾਲਾ ਕੀਤਾ ਗਿਆ ਹੈ ਔਰ ਸੰਗਤ ਦੇ ਲਈ ਕੀਤਾ ਜਾ ਰਿਹਾ ਹੈ। ਸੋ ਬਹੁਤ ਅੱਛਾ ਹੈ ਜੀ, ਤੁਸੀਂ ਸੇਵਾ ਨਾਲ ਜੁੜੇ ਹੋ ਵੀਰ ਜੀ। ਹਾਂ ਹਾਂ, ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਕਿ ਭੈਣਾਂ ਦੇ ਵੱਲੋਂ ਪੂਰੀ ਸ਼ਰਧਾ ਦੇ ਨਾਲ, ਵੀਰਾਂ ਦੇ ਵੱਲੋਂ ਪੂਰੀ ਸ਼ਰਧਾ ਦੇ ਨਾਲ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ। ਔਰ ਤੁਸੀਂ ਦੇਖੋ ਇਹ ਭੈਣਾਂ ਨੇ ਜੋ ਮਟਰ ਕੱਢ ਰਹੀਆਂ ਨੇ ਔਰ ਨਾਲ ਹੀ ਪਿਆਜ਼ਾਂ ਦੀ ਜਿਹੜੀ ਹੈ ਛਿਲਾਈ ਹੋ ਰਹੀ ਹੈ। ਕੁਝ ਕੁਝ ਭੈਣਾਂ ਬੈਠੀਆਂ ਹੋਈਆਂ ਨੇ, ਬੱਚੇ ਬੈਠੇ ਹੋਏ ਨੇ। ਇਹ ਸ਼ਰਧਾ ਹੈ, ਇਹ ਸੰਗਤ ਵਾਸਤੇ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਸੰਗਤ ਦੇ ਦੁਆਰਾ ਹੀ ਕੀਤਾ ਜਾ ਰਿਹਾ ਹੈ। ਸੋ ਇਸ ਸਮੇਂ ਤੁਸੀਂ YouTube channel POSU-NAMA ਤੇ ਸਾਰਾ ਕੁਝ ਵੇਖ ਰਹੇ ਹੋ। ਭੈਣਾਂ ਵੱਲੋਂ ਸਵੇਰ ਤੋਂ ਲੈ ਕੇ ਆਪਣੀ ਆਪਣੀ ਸੇਵਾ ਦੇ ਵਿੱਚ ਪੂਰੀ ਤਰ੍ਹਾਂ ਜੁਟੀਆਂ ਹੋਈਆਂ ਨੇ। ਔਰ ਭੈਣ ਜੀ, ਕੀ ਨਾਮ ਹੈ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ ਜੀ, ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ?
ਬਹੁਤ ਸਾਲ ਹੋ ਗਏ ਪੁੱਤ, ਜਦ ਤਾਂ ਮੈਂ ਵਿਆਹੀ ਵੀ ਨਹੀਂ ਆਈ ਤੀ।
ਹਾਂ, ਅੱਛਾ ਜੀ, ਮਤਲਬ ਉਸ ਵੇਲਾ ਤੋਂ ਇੱਥੇ ਜੋ ਆਉਂਦੇ ਹੋ।
ਹਾਂ, ਜਦ ਤੇ ਹਾਂ, ਜਦ ਸੇਵਾ ਕਰਤਾ ਜਦ ਮੈਂ ਇਹ ਪਿੰਡ ਚ ਆਈ ਸੀ।
ਵਾਹ ਜੀ, ਤੁਹਾਡੀ ਤੁਹਾਡੇ ਦੁਆਰਾ ਕੀਤੀ ਸੇਵਾ ਦਾ ਬਾਹਰ ਤਾਰੀਫ ਬਹੁਤ ਹੋ ਰਹੀ ਹੈ।
ਹਾਂ, ਅੱਛਾ, ਚੰਗਾ ਪੁੱਤ।
ਹਾਂ, ਬਹੁਤ ਵਧੀਆ ਲੱਗ ਰਿਹਾ ਹੈ।
ਹਾਂ, ਅੱਛਾ।
ਔਰ ਬੱਚੇ ਵੀ ਆਏ ਹੋਏ ਨੇ।
ਹਾਂ ਪੁੱਤ, ਬੱਚੇ ਵੀ ਉਰੀ ਆਏ ਵੇ ਆ।
ਫਿਰ ਇੱਥੇ ਕਿਹੜੀ ਕਿਹੜੀ ਸੇਵਾ ਕਰਦੇ ਹੋ ਮਾਤਾ ਜੀ ਤੁਸੀਂ?
ਪ੍ਰਸ਼ਾਦਿਆਂ ਦੀ ਪੁੱਤ, ਇਹ ਸਬਜ਼ੀਆਂ।
ਮਤਲਬ ਪਿਆਜ਼ ਵੀ ਛਿਲਣ, ਜਿੱਦਾਂ ਦੀ ਸੇਵਾ ਮਿਲ ਜਾਵੇ ਉਹ ਹਰ ਤਰ੍ਹਾਂ ਦੀ ਸੇਵਾ ਕਰਦੇ ਹੋ।
ਹਾਂ ਹਾਂ ਹਾਂ, ਉਹੀ ਕਰਦੇ ਆ। ਹਾਂ, ਹਰ ਤਰ੍ਹਾਂ ਦੀ।
ਬਿਲਕੁਲ ਬਿਲਕੁਲ। ਮੇਰੀਆਂ ਭੈਣਾਂ ਕੁਝ ਹੋਰ ਵੀ ਨਾਲ ਨੇ ਔਰ ਉਹਨਾਂ ਨਾਲ। ਭੈਣ ਜੀ, ਤੁਹਾਡਾ ਨਾਮ ਕੀ ਹੈ?
ਜਸਵਿੰਦਰ ਕੌਰ ਹੈ ਜੀ।
ਜਸਪਿੰਦਰ ਕੌਰ ਜੀ। ਜਸਪਿੰਦਰ ਜੀ, ਕਿੰਨੇ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹੋ?
ਸੌ ਸਾਲ ਹੋ ਗਏ ਹੋਣੇ ਜੀ।
ਅੱਛਾ, ਇੱਥੇ ਸੇਵਾ ਲੰਗਰ ਚੱਲਦੇ ਆ।
ਹਾਂਜੀ, ਬਹੁਤ ਦੇਰ ਹੋ ਗਈ।
ਜੀ ਜੀ ਜੀ, ਬਿਲਕੁਲ, ਬਹੁਤ ਦੇਰ ਹੋ ਗਈ ਹੈ ਜੀ। ਔਰ ਇਹ ਵੀਰਾਂ ਵੱਲੋਂ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਇਹ ਦੇਖੋ ਭੈਣਾਂ ਨੇ, ਭੈਣਾਂ ਵੱਲੋਂ ਪ੍ਰਸ਼ਾਦਾ ਤਿਆਰ ਕੀਤਾ ਜਾ ਰਿਹਾ। ਇਸ ਸਮੇਂ ਤੁਸੀਂ POSU-NAMA YouTube channel ਦੇ ਉੱਪਰ ਦੇਖ ਰਹੇ ਹੋ ਔਰ ਇਹ ਦੇਖ ਰਹੇ ਹੋ ਕਿ ਭੈਣਾਂ ਵਿੱਚ ਜੋ ਉਤਸ਼ਾਹ ਹੈ, ਜੋ ਪਿਆਰ ਹੈ ਇਸ ਇਹਨਾਂ ਦਿਨਾਂ ਦੇ ਪ੍ਰਤੀ, ਕਿਉਂਕਿ ਜਦੋਂ ਵੀ ਸ਼ਹਾਦਤ ਦੇ ਦਿਨ ਆਉਂਦੇ ਨੇ ਤਾਂ ਬੜੇ ਸਾਦੇ ਤਰੀਕੇ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ ਔਰ ਸ਼ਰਧਾ ਦੇ ਨਾਲ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। YouTube channel POSU-NAMA ਤੇ ਇਸ ਸਮੇਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ। ਔਰ ਬੇਸ਼ੱਕ ਧੁੱਪ ਹੈ, ਗਰਮੀ ਹੈ, ਸਰਦੀ ਹੈ, ਭੈਣਾਂ ਦੀ ਸੇਵਾ ਜਿਹੜੀ ਅਮੁੱਲ ਹੈ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਟੌਤੀ ਨਹੀਂ ਹੈ। ਔਰ ਗੁਰੂ ਸਾਹਿਬ ਨੇ ਵੀ ਕਿਹਾ ਸੀ, ਮਾਈਆਂ ਰੱਬ ਰਜਾਈਆਂ। ਔਰ ਮਾਈਆਂ ਦੇ ਉੱਪਰ, ਖਾਸ ਕਰਕੇ ਭੈਣਾਂ ਦੇ ਉੱਪਰ ਇੱਕ ਬੜੀ ਖਾਸ ਬਖਸ਼ਿਸ਼ ਜਿਹੜੀ ਹੈ ਉਹ ਹੈ। ਔਰ ਕੀ ਨਾਮ ਹੈ ਮਾਤਾ ਜੀ ਤੁਹਾਡਾ?
ਸੁਖਵਿੰਦਰ ਕੌਰ।
ਸੁਖਵਿੰਦਰ ਜੀ, ਕਿਹੜਾ ਪਿੰਡ ਹੈ ਆਪਣਾ?
ਨੌ ਲੱਖਾ ਜੀ।
ਨੌ ਲੱਖਾ ਹੀ ਹੈ। ਅੱਛਾ, ਇਹੀ ਪਿੰਡ ਹੈ। ਕਹਿੰਦੇ ਇੱਥੇ ਗੁਰੂ ਨੌਵੇਂ ਪਾਤਸ਼ਾਹ ਜੀ ਵੀ ਆਏ ਹੋਏ ਆ।
ਹਾਂਜੀ।
ਹਾਏ, ਮਾਤਾ ਗੁਜਰ ਕੌਰ ਜੀ ਵੀ ਆਏ ਨੇ।
ਹਾਂਜੀ ਹਾਂਜੀ।
ਅੱਛਾ ਮਾਤਾ ਜੀ, ਕਿੰਨੇ ਸਾਲਾਂ ਤੋਂ ਲੰਗਰ ਦੀ ਸੇਵਾ ਕਰਦੇ?
ਇਹ ਤਾਂ ਜੀ ਬਹੁਤ ਪੀੜ੍ਹੀਆਂ ਚੱਲ ਰਹੀਆਂ ਨੇ ਜੀ, ਕਿਤੇ ਅੱਜ ਦਾ ਹੀ ਨਹੀਂ।
ਕਹਿੰਦੇ ਇੱਕ ਸੌ ਤੀਹ ਸਾਲ ਤੋਂ ਉੱਪਰ ਤਾਂ।
ਹਾਂਜੀ ਹਾਂਜੀ, ਹੋਣੀ ਜੀ ਇੰਨੀ ਕੁ ਤਾਂ। ਹਾਂ।
ਅੱਛਾ ਜੀ, ਤੁਸੀਂ ਵੀ ਹਰ ਸਾਲ ਹੀ ਇੱਥੇ ਸੇਵਾ ਚ ਆਉਂਦੇ?
ਹਾਂਜੀ।
ਹਰ ਸਾਲ ਹੀ ਹੈ।
ਹਾਂਜੀ।
ਬੱਚੇ ਵੀ ਆਏ ਹੋਣਗੇ ਫਿਰ?
ਹਾਂਜੀ, ਬੱਚੇ ਵੀ ਆਏ ਆ।
ਤੁਹਾਡਾ ਨਾਮ ਕੀ ਮਾਤਾ ਜੀ?
ਮੇਰਾ ਨਾਮ ਬਲਵਿੰਦਰ ਕੌਰ।
ਬਲਵਿੰਦਰ ਜੀ, ਕੀ ਕਿਸ ਤਰ੍ਹਾਂ ਦੀ ਸੇਵਾ ਕਰਦੇ ਹੋ? ਪ੍ਰਸ਼ਾਦੇ ਤਿਆਰ ਕਰਦੇ ਹੋ?
ਪ੍ਰਸ਼ਾਦੇ ਤਿਆਰ ਕਰਦੇ ਆ, ਸਬਜ਼ੀ ਤਿਆਰ, ਜੋ ਕਹਿੰਦੇ ਆ ਉਹ ਉੱਕਣੇ ਕਰਦੇ ਆ।
ਜਿੱਦਾਂ ਜਿੱਦਾਂ ਦੀ ਸੇਵਾ ਦੇਣਗੇ। ਬਿਲਕੁਲ ਜੀ, ਬਿਲਕੁਲ।
ਥੋੜਾ ਆਉਂਦੀ ਆ, ਇੱਧਰ ਆ ਜਾਂਦੀ ਆ, ਇੱਧਰ ਪੂਰੀ ਕਰ ਦਿੰਦੇ ਆ।
ਹਾਂ ਹਾਂ, ਅੱਛਾ ਅੱਛਾ ਅੱਛਾ।
ਹਾਂ, ਲਸਣ ਗਠਾ, ਸਬਜ਼ੀ ਚੀਰਨੀ ਆ, ਮਟਰ ਕੱਢਣੇ, ਸਾਰੀ ਜਨਾਨੀਆਂ ਨੇ।
ਹੂੰ, ਇਹ ਕਿੰਨੇ ਦਿਨ ਤੱਕ ਚੱਲੇਗੀ ਸੇਵਾ?
ਇਹ ਸੱਤ ਦਿਨ ਦੀ ਆ।
ਸੱਤ ਦਿਨ ਦੀ ਸੇਵਾ,
ਹਾਂਜੀ, ਇਹ
ਹਾਂਜੀ।
ਮਤਲਬ ਚੌਵੀ ਘੰਟੇ ਪ੍ਰਸ਼ਾਦਾ ਚੱਲਦਾ ਰਹੇ।
ਹਾਂਜੀ ਹਾਂਜੀ, ਚੌਵੀ ਘੰਟੇ ਚੱਲ।
ਹਾਂਜੀ, ਚੌਵੀ ਘੰਟੇ। ਰਾਤ ਨੂੰ ਜਾਂ ਜਾਣਾ ਦਸ ਗਿਆਰਾਂ ਵਜੇ, ਫਿਰ ਟੋਕਰੇ ਭਰ ਜਾਣੇ ਆ ਵੀ ਰਾਤ ਨੂੰ ਸੰਗਤ ਰੁਕੂਗੀ, ਖਾ ਜਾਊਗੀ।
ਹਾਂ, ਬਹੁਤ ਚੰਗਾ ਲੱਗਾ ਮਾਤਾ ਜੀ, ਧੰਨਵਾਦ।
ਹਾਂਜੀ।
ਪੂਰੀ ਗੱਲਬਾਤ, ਪੂਰਾ ਐਪੀਸੋਡ ਤੁਹਾਨੂੰ ਕਿਸ ਤਰ੍ਹਾਂ ਲੱਗਾ, ਫੀਡਬੈਕ ਜ਼ਰੂਰ ਦੇਣਾ। POSU-NAMA YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਔਰ ਜੁੜੇ ਰਹੋ YouTube channel POSU-NAMA ਦੇ ਨਾਲ। ਮੈਨੂੰ ਯਾਨੀ ਕਿ ਆਪਣੇ ਦੋਸਤ ਸੋਮ ਸਹੋਤਾ ਤੇ ਵਿਸ਼ਨੂੰ ਕੈਮਰਾਮੈਨ ਨੂੰ ਦਿਓ ਇਜਾਜ਼ਤ।